ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Oscar nomination ਹੋ ਗਿਆ ਕੰਫਰਮ। ਆਓ ਜਾਣਦੇ ਹਾਂ ਵੀਡੀਓ 'ਚ ਆਸਕਰ ਨੋਮੀਨੇਸ਼ਨ ਕਿੱਥੇ ਤੇ ਕਿਵੇਂ ਹੋਵੇਗਾ। ਪਿਛਲੇ ਕੁਝ ਹਫ਼ਤੇ ਲੋਸ ਐਂਜਲਸ ਲਈ ਬਹੁਤ ਮੁਸ਼ਕਿਲ ਰਹੇ ਨੇ। ਜੰਗਲਾਂ ਵਿੱਚ ਲੱਗੀ ਅੱਗ ਨੇ ਕਈ ਲੋਕਾਂ ਦੇ ਘਰ ਸਾੜ ਕੇ ਸੁਆਹ ਕਰ ਦਿੱਤੇ। ਇਸ ਕਾਰਨ ਸ਼ਹਿਰ ਵਿੱਚ ਹੋਣ ਵਾਲੀ ਕਈ ਵੱਡੇ ਸਮਾਗਮ ਵੀ ਰੱਦ ਕਰ ਦਿੱਤੇ ਗਏ। ਆਸਕਰ ਨਾਮਜ਼ਦਗੀ ਦੀ ਤਾਰੀਖ ਵੀ ਇਸ ਕਾਰਨ ਟਾਲ ਦਿੱਤੀ ਗਈ। ਪਰ ਹੁਣ ਖਬਰਾਂ ਆ ਰਹੀਆਂ ਨੇ ਕਿ ਆਸਕਰ ਅਵਾਰਡ ਲਈ ਨਾਮਜ਼ਦਗੀ ਦਾ ਐਲਾਨ ਕਰ ਦਿੱਤਾ ਗਿਆ ਹੈ। Oscar Nomination 2025। ਕੈਲੀਫੋਰਨੀਆ ਤੇ ਲੋਸ ਐਂਜਲਸ ਦੇ ਜੰਗਲਾਂ ਵਿੱਚ ਲੱਗੀ ਅੱਗ ਕਾਰਨ ਉੱਥੇ ਰਹਿਣ ਵਾਲੇ ਕਈ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਹੈ। ਅੱਗ ਵਿੱਚ ਆਮ ਲੋਕਾਂ ਤੋਂ ਲੈ ਕੇ ਹਾਲੀਵੁੱਡ ਸਿਤਾਰਿਆਂ ਤੱਕ ਦੇ ਘਰ ਤਬਾਹ ਹੋ ਗਏ। ਇਸ ਵੱਡੀ ਘਟਨਾ ਦਾ ਅਸਰ ਅਕੈਡਮੀ ਅਵਾਰਡਸ ਦੀਆਂ ਨਾਮਜ਼ਦਗੀਆਂ ਤੇ ਸਪਸ਼ਟ ਤੌਰ ਤੇ ਦੇਖਿਆ ਗਿਆ ਹੈ। ਆਸਕਰ 2025 ਦੀ ਨਾਮਜ਼ਦਗੀ ਦੀ ਮਿਤੀ ਲੋਸ ਐਂਜਲਸ ਦੇ ਜੰਗਲਾਂ ਦੀ ਅੱਗ ਤੋਂ ਬਾਅਦ ਦੋ ਵਾਰ ਮੁਲਤਵੀ ਕੀਤੀ ਗਈ। ਹਾਲਾਂਕਿ ਹੁਣ ਆਖਿਰਕਾਰ ਅਕੈਡਮੀ ਅਵਾਰਡਸ ਦੀ ਨਾਮਜ਼ਦਗੀ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕਈ ਲੋਕਾਂ ਨੂੰ ਰਾਹਤ ਮਿਲੀ। ਆਓ ਤੁਹਾਨੂੰ ਦੱਸਦੇ ਹਾਂ ਕਿ ਅਕੈਡਮੀ ਅਵਾਰਡਸ ਲਈ ਨਾਮਜ਼ਦਗੀ ਕਦੋਂ ਹੋਣ ਜਾ ਰਹੀਆਂ ਨੇ। ਇੱਕ ਤਾਜ਼ਾ ਪੋਸਟ ਦੇ ਅਨੁਸਾਰ ਆਸਕਰ 2025 ਯਾਨੀ ਅਕੈਡਮੀ ਅਵਾਰਡਸ ਦੀ ਨਾਮਜ਼ਦਗੀਆਂ ਦਾ ਐਲਾਨ ਹੁਣ 23 ਜਨਵਰੀ ਨੂੰ ਕੀਤਾ ਜਾਵੇਗਾ। 23 ਜਨਵਰੀ ਨੂੰ ਸਵੇਰੇ ਸਵੇਰ ਨੂੰ ਅਕੈਡਮੀ ਪੁਰਸਕਾਰ ਲਈ ਨਾਮਜ਼ਦਗੀ ਬਾਰੇ ਜਾਣਕਾਰੀ ਵੱਖ-ਵੱਖ ਸ਼੍ਰੇਣੀਆਂ ਵਿੱਚ ਸਾਂਝੀ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਪੈਸੀਫਿਕ ਟਾਈਮ ਜ਼ੋਨ ਦੇ ਮੁਤਾਬਿਕ ਉਸ ਸ਼ੋਅ ਸਵੇਰੇ 5:30 ਵਜੇ ਟੈਲੀਕਾਸਟ ਹੋਵੇਗਾ ਅਤੇ ਈਸਟਰਨ ਟਾਈਮ ਦੇ ਮੁਤਾਬਿਕ ਸਵੇਰੇ 8:30 ਵਜੇ ਟੈਲੀਕਾਸਟ ਹੋਵੇਗਾ। ਕਈ ਵਾਰ ਟਲਣ ਤੋਂ ਬਾਅਦ ਆਈ ਤਰੀਕ। ਦੱਸ ਦਈਏ ਕਿ ਇਹਨਾਂ ਨਾਮਜ਼ਦਗੀਆਂ ਦਾ ਐਲਾਨ ਕਾਫੀ ਸਮਾਂ ਪਹਿਲਾਂ ਕੀਤਾ ਜਾਣਾ ਸੀ, ਪਰ ਲੋਸ ਐਂਜਲਸ ਦੇ ਜੰਗਲਾਂ 'ਚ ਲੱਗੀ ਭਿਆਨਕ ਅੱਗ ਕਾਰਨ ਇਹਨਾਂ ਚੋਣ ਨਹੀਂ ਹੋ ਸਕੀਆਂ। ਮੀਡੀਆ ਰਿਪੋਰਟਾਂ ਅਨੁਸਾਰ 2025 ਲਈ ਨਾਮਜ਼ਦਗੀਆਂ ਦਾ ਐਲਾਨ 17 ਜਨਵਰੀ ਨੂੰ ਕੀਤਾ ਜਾਣਾ ਸੀ ਅਤੇ 17 ਜਨਵਰੀ ਤੋਂ ਪਹਿਲਾਂ ਅਕੈਡਮੀ ਪੁਰਸਕਾਰਾਂ ਲਈ ਨਾਮਜ਼ਦਗੀ ਦਾ ਐਲਾਨ 12 ਜਨਵਰੀ 2025 ਨੂੰ ਕੀਤਾ ਜਾਣਾ ਸੀ। ਕਈ ਹਾਲੀਵੁੱਡ ਅਦਾਕਾਰਾਂ ਨੇ ਲੋਸ ਐਂਜਲਸ ਦੀ ਅੱਗ ਵਿੱਚ ਹਾਲਾਤ ਸੁਧਾਰਨ ਲਈ ਪੈਸੇ ਦਾਨ ਕੀਤੇ ਨੇ। ਤੁਸੀਂ ਆਸਕਰ 2025 ਕਿੱਥੇ ਦੇਖ ਸਕਦੇ ਹੋ? ਸਿਨੇਮਾ ਪ੍ਰੇਮੀਆਂ ਲਈ ਇਹ ਇੱਕ ਵੱਡੀ ਘਟਨਾ ਹੈ। ਜੇਕਰ ਤੁਸੀਂ ਇਵੈਂਟ ਨੂੰ ਫੋਲੋ ਕਰਦੇ ਹੋ ਤਾਂ ਜਾਣਨਾ ਚਾਹੁੰਦੇ ਹੋ ਕਿ ਆਸਕਰ 2025 ਨਾਮਜ਼ਦਗੀਆਂ ਕਿੱਥੇ ਹੋਣ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਸ਼ੋਅ ਗੁੱਡ ਮਾਰਨਿੰਗ ਅਮਰੀਕਾ ਦੇ ABC news live, Disney ਅਤੇ ਹੁਲੂ ਤੇ ਪ੍ਰਸਾਰਿਤ ਹੋਣ ਜਾ ਰਹੀਆਂ ਨੇ। ਇਸ ਤੋਂ ਇਲਾਵਾ ਤੁਸੀਂ ਰਾਸ਼ਟਰੀ ਪ੍ਰਸਾਰਣ ਨਿਊਜ਼ ਪ੍ਰੋਗਰਾਮ ਰਾਹੀਂ ਵੀ ਨਾਮਜ਼ਦਗੀਆਂ ਬਾਰੇ ਜਾਣ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Oscar nomination ਹੋ ਗਿਆ ਕੰਫਰਮ। ਆਓ ਜਾਣਦੇ ਹਾਂ ਵੀਡੀਓ 'ਚ ਆਸਕਰ ਨੋਮੀਨੇਸ਼ਨ ਕਿੱਥੇ ਤੇ ਕਿਵੇਂ ਹੋਵੇਗਾ। ਪਿਛਲੇ ਕੁਝ ਹਫ਼ਤੇ ਲੋਸ ਐਂਜਲਸ ਲਈ ਬਹੁਤ ਮੁਸ਼ਕਿਲ ਰਹੇ ਨੇ। ਜੰਗਲਾਂ ਵਿੱਚ ਲੱਗੀ ਅੱਗ ਨੇ ਕਈ ਲੋਕਾਂ ਦੇ ਘਰ ਸਾੜ ਕੇ ਸੁਆਹ ਕਰ ਦਿੱਤੇ। ਇਸ ਕਾਰਨ ਸ਼ਹਿਰ ਵਿੱਚ ਹੋਣ ਵਾਲੀ ਕਈ ਵੱਡੇ ਸਮਾਗਮ ਵੀ ਰੱਦ ਕਰ ਦਿੱਤੇ ਗਏ। ਆਸਕਰ ਨਾਮਜ਼ਦਗੀ ਦੀ ਤਾਰੀਖ ਵੀ ਇਸ ਕਾਰਨ ਟਾਲ ਦਿੱਤੀ ਗਈ। ਪਰ ਹੁਣ ਖਬਰਾਂ ਆ ਰਹੀਆਂ ਨੇ ਕਿ ਆਸਕਰ ਅਵਾਰਡ ਲਈ ਨਾਮਜ਼ਦਗੀ ਦਾ ਐਲਾਨ ਕਰ ਦਿੱਤਾ ਗਿਆ ਹੈ। Oscar Nomination 2025 ਕੈਲੀਫੋਰਨੀਆ ਤੇ ਲੋਸ ਐਂਜਲਸ ਦੇ ਜੰਗਲਾਂ ਵਿੱਚ ਲੱਗੀ ਅੱਗ ਕਾਰਨ ਉੱਥੇ ਰਹਿਣ ਵਾਲੇ ਕਈ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਹੈ। ਅੱਗ ਵਿੱਚ ਆਮ ਲੋਕਾਂ ਤੋਂ ਲੈ ਕੇ ਹਾਲੀਵੁੱਡ ਸਿਤਾਰਿਆਂ ਤੱਕ ਦੇ ਘਰ ਤਬਾਹ ਹੋ ਗਏ। ਇਸ ਵੱਡੀ ਘਟਨਾ ਦਾ ਅਸਰ ਅਕੈਡਮੀ ਅਵਾਰਡਸ ਦੀਆਂ ਨਾਮਜ਼ਦਗੀਆਂ ਤੇ ਸਪਸ਼ਟ ਤੌਰ ਤੇ ਦੇਖਿਆ ਗਿਆ ਹੈ। ਆਸਕਰ 2025 ਦੀ ਨਾਮਜ਼ਦਗੀ ਦੀ ਮਿਤੀ ਲੋਸ ਐਂਜਲਸ ਦੇ ਜੰਗਲਾਂ ਦੀ ਅੱਗ ਤੋਂ ਬਾਅਦ ਦੋ ਵਾਰ ਮੁਲਤਵੀ ਕੀਤੀ ਗਈ। ਹਾਲਾਂਕਿ ਹੁਣ ਆਖਿਰਕਾਰ ਅਕੈਡਮੀ ਅਵਾਰਡਸ ਦੀ ਨਾਮਜ਼ਦਗੀ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕਈ ਲੋਕਾਂ ਨੂੰ ਰਾਹਤ ਮਿਲੀ। ਆਓ ਤੁਹਾਨੂੰ ਦੱਸਦੇ ਹਾਂ ਕਿ ਅਕੈਡਮੀ ਅਵਾਰਡਸ ਲਈ ਨਾਮਜ਼ਦਗੀ ਕਦੋਂ ਹੋਣ ਜਾ ਰਹੀਆਂ ਨੇ। ਇੱਕ ਤਾਜ਼ਾ ਪੋਸਟ ਦੇ ਅਨੁਸਾਰ ਆਸਕਰ 2025 ਯਾਨੀ ਅਕੈਡਮੀ ਅਵਾਰਡਸ ਦੀ ਨਾਮਜ਼ਦਗੀਆਂ ਦਾ ਐਲਾਨ ਹੁਣ 23 ਜਨਵਰੀ ਨੂੰ ਕੀਤਾ ਜਾਵੇਗਾ। 23 ਜਨਵਰੀ ਨੂੰ ਸਵੇਰੇ ਸਵੇਰ ਨੂੰ ਅਕੈਡਮੀ ਪੁਰਸਕਾਰ ਲਈ ਨਾਮਜ਼ਦਗੀ ਬਾਰੇ ਜਾਣਕਾਰੀ ਵੱਖ-ਵੱਖ ਸ਼੍ਰੇਣੀਆਂ ਵਿੱਚ ਸਾਂਝੀ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਪੈਸੀਫਿਕ ਟਾਈਮ ਜ਼ੋਨ ਦੇ ਮੁਤਾਬਿਕ ਉਸ ਸ਼ੋਅ ਸਵੇਰੇ 5:30 ਵਜੇ ਟੈਲੀਕਾਸਟ ਹੋਵੇਗਾ ਅਤੇ ਈਸਟਰਨ ਟਾਈਮ ਦੇ ਮੁਤਾਬਿਕ ਸਵੇਰੇ 8:30 ਵਜੇ ਟੈਲੀਕਾਸਟ ਹੋਵੇਗਾ। ਕਈ ਵਾਰ ਟਾਲਣ ਤੋਂ ਬਾਅਦ ਆਈ ਤਰੀਕ। ਦੱਸ ਦਈਏ ਕਿ ਇਹਨਾਂ ਨਾਮਜ਼ਦਗੀਆਂ ਦਾ ਐਲਾਨ ਕਾਫੀ ਸਮਾਂ ਪਹਿਲਾਂ ਕੀਤਾ ਜਾਣਾ ਸੀ, ਪਰ ਲੋਸ ਐਂਜਲਸ ਦੇ ਜੰਗਲਾਂ 'ਚ ਲੱਗੀ ਭਿਆਨਕ ਅੱਗ ਕਾਰਨ ਇਹਨਾਂ ਚੋਣ ਨਹੀਂ ਹੋ ਸਕੀਆਂ। ਮੀਡੀਆ ਰਿਪੋਰਟਾਂ ਅਨੁਸਾਰ 2025 ਲਈ ਨਾਮਜ਼ਦਗੀਆਂ ਦਾ ਐਲਾਨ 17 ਜਨਵਰੀ ਨੂੰ ਕੀਤਾ ਜਾਣਾ ਸੀ ਅਤੇ 17 ਜਨਵਰੀ ਤੋਂ ਪਹਿਲਾਂ ਅਕੈਡਮੀ ਪੁਰਸਕਾਰਾਂ ਲਈ ਨਾਮਜ਼ਦਗੀ ਦਾ ਐਲਾਨ 12 ਜਨਵਰੀ 2025 ਨੂੰ ਕੀਤਾ ਜਾਣਾ ਸੀ। ਕਈ ਹਾਲੀਵੁੱਡ ਅਦਾਕਾਰਾਂ ਨੇ ਲੋਸ ਐਂਜਲਸ ਦੀ ਅੱਗ ਵਿੱਚ ਹਾਲਾਤ ਸੁਧਾਰਨ ਲਈ ਪੈਸੇ ਦਾਨ ਕੀਤੇ ਨੇ। ਤੁਸੀਂ ਆਸਕਰ 2025 ਕਿੱਥੇ ਦੇਖ ਸਕਦੇ ਹੋ? ਸਿਨੇਮਾ ਪ੍ਰੇਮੀਆਂ ਲਈ ਇਹ ਇੱਕ ਵੱਡੀ ਘਟਨਾ ਹੈ। ਜੇਕਰ ਤੁਸੀਂ ਇਵੈਂਟ ਨੂੰ ਫੋਲੋ ਕਰਦੇ ਹੋ ਤਾਂ ਜਾਣਨਾ ਚਾਹੁੰਦੇ ਹੋ ਕਿ ਆਸਕਰ 2025 ਨਾਮਜ਼ਦਗੀਆਂ ਕਿੱਥੇ ਹੋਣ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਸ਼ੋਅ ਗੁੱਡ ਮਾਰਨਿੰਗ ਅਮਰੀਕਾ ਦੇ ABC news live, Disney ਅਤੇ ਹੁਲੂ ਤੇ ਪ੍ਰਸਾਰਿਤ ਹੋਣ ਜਾ ਰਹੀਆਂ ਨੇ। ਇਸ ਤੋਂ ਇਲਾਵਾ ਤੁਸੀਂ ਰਾਸ਼ਟਰੀ ਪ੍ਰਸਾਰਣ ਨਿਊਜ਼ ਪ੍ਰੋਗਰਾਮ ਰਾਹੀਂ ਵੀ ਨਾਮਜ਼ਦਗੀਆਂ ਬਾਰੇ ਜਾਣ ਸਕਦੇ ਹੋ।